ਬੀਤੇ ਦਿਨ ਅਰਨੀਵਾਲਾ 'ਚ ਅਕਾਲੀ ਆਗੂਆਂ ਵੱਲੋਂ ਕਵਰੇਜ ਕਰ ਰਹੇ ਪੱਤਰਕਾਰਾਂ ਨਾਲ ਕੀਤੀ ਬਦਸਲੂਕੀ ਤੇ ਧੱਕਾ ਮੁੱਕੀ ਦੀ ਮੌਕੇ ਦੀਆਂ ਦੇਖੋ ਤਸਵੀਰਾਂ ਜੀ।
ਸੋਚ ਤੁਹਾਡੀ ਹੈ ਵੀਰੋ, ਵੋਟ ਤੁਹਾਡੀ।
ਵੋਟ ਤੁਹਾਡੀ ਹੈ, ਸੋਚ ਤੁਹਾਡੀ ਹੈ।
ਹਾਂਜੀ, ਕੀ ਕਹਿਣਾ ਵੀਰ ਜੀ, ਕੀ ਕਹਿਣਾ ਤੁਹਾਡਾ? ਕੈਮਰਾ ਕਿਉਂ ਫੜ ਰਹੇ ਹੋ? ਕੈਮਰਾ ਕਿਉਂ ਫੜ ਰਹੇ ਹੋ ਭਾਜੀ? ਕੈਮਰਾ ਕਿਉਂ ਫੜ ਰਹੇ ਹੋ?
ਇੱਕ ਜੂਨ ਨੂੰ ਵੋਟਾਂ ਪੈਣ ਜਾ ਰਹੀਆਂ। ਵੋਟ ਤੁਹਾਡੀ ਹੈ, ਸੋਚ ਤੁਹਾਡੀ ਹੈ। ਵੀਰੋ, ਵੋਟ ਤੁਹਾਡੀ ਹੈ, ਸੋਚ ਤੁਹਾਡੀ ਹੈ। ਵੋਟ ਦਾ ਇਸਤੇਮਾਲ ਕਰਨਾ ਬੜਾ ਸੋਚ ਸਮਝ ਕੇ।
ਭਾਈ ਸਾਹਿਬ, ਕੀ ਗੱਲ ਆ? ਫੋਨ ਕਿਉਂ ਫੜ ਰਹੇ ਹੋ? ਕੀ ਗੱਲ ਆ?
ਪਹਿਲਾਂ ਵੀ ਤੁਸੀਂ ਇੱਥੋਂ ਮਾਣ ਸਤਿਕਾਰ ਦਿੰਦੇ ਰਹੇ ਹੋ। ਸਰਦਾਰ ਜੋਰਾ ਸਿੰਘ ਮਾਨ ਨੂੰ, ਮੇਰੇ ਸਵਰਗਵਾਸੀ ਪਿਤਾ ਨੂੰ ਤੁਸੀਂ ਤਿੰਨ ਵਾਰ ਇੱਥੋਂ ਐਮਪੀ ਬਣਾ ਕੇ ਭੇਜਿਆ। ਮੈਂ ਉਹਦੇ ਲਈ ਸਾਰੀ ਸੰਗਤ ਦਾ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਕਿ ਤੁਸੀਂ ਕਿ ਤੁਸੀਂ ਇਸ ਵਾਰ ਵੀ ਤੱਕੜੀ ਦਾ ਬਟਨ ਦਬਾ ਕੇ ਦਾਸ ਨੂੰ ਕਾਮਯਾਬ ਕਰੋਗੇ।
ਕੋਈ ਗੱਲ ਨਹੀਂ, ਵੇਖ ਲਿਓ ਅਖਬਾਰ 'ਚ। ਕੋਈ ਗੱਲ ਨਹੀਂ, ਦੇਖ ਲਿਓ। ਕੋਈ ਗੱਲ ਨਹੀਂ, ਵੇਖ ਲਿਓ ਅਖਬਾਰ 'ਚ। ਕੋਈ ਗੱਲ ਨਹੀਂ, ਦੇਖ ਲਿਓ ਅਖਬਾਰ 'ਚ। ਵੇਖੋ, ਤੁਹਾਨੂੰ ਅਖਬਾਰ 'ਚ ਵਿਖਾਵਾਂਗੇ ਕੀ ਹੈ ਸਾਡੇ ਕੋਲ।
ਤਗੜੇ ਹੋ ਕੇ।
ਤਕੜੇ ਹੋ ਕੇ ਤਕੜੇ ਹੋ ਕੇ ਵੋਟਾਂ ਪਾਈਏ। ਪਿੱਛੇ ਜੇ ਆਪਾਂ ਦੋ ਹਜ਼ਾਰ ਬਾਈ ਚ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤੁਸੀਂ ਵੀ ਮਾਣ ਬਖਸ਼ਿਆ, ਪਰ ਪਿਛਲੇ ਇਲੈਕਸ਼ਨ 'ਚੋਂ ਹਾਰ ਗਏ ਸੀਗੇ, ਉਹਨਾਂ ਦਾ ਆਪਾਂ ਲਾਂਭਾ ਵੀ ਲਾਉਣਾ ਹੈ। ਜਿਹੜੀ ਕਸਰ ਦੋ ਹਜ਼ਾਰ ਬਾਈ ਚ ਰਹਿ ਗਈ ਸੀ ਨਾ, ਇਲੈਕਸ਼ਨ ਹਾਰ ਗਏ ਸੀਗੇ ਬਾਦਲ ਸਾਹਿਬ, ਜੇਕਰ ਆਪਾਂ ਆਹ ਇਲੈਕਸ਼ਨ ਵਿੱਚ ਵੱਧ ਤੋਂ ਵੱਧ ਲੀਡ ਦਿਵਾਉਣੇ ਆ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇੱਕ ਮਿੰਟ ਯਾਰ, ਆਰਾਮ ਨਾਲ ਚੁੱਪ ਕਰ ਜਾ, ਆਰਾਮ ਨਾਲ ਗੱਲ ਕਰ। ਵੋਟ ਤੁਹਾਡੀ ਹੈ, ਸੋਚ ਤੁਹਾਡੀ ਹੈ ਵੀਰੋ, ਵੋਟ ਤੁਹਾਡੀ।